ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਆਪਣੇ ਘਰ ਦੀ ਜੇਕਰ ਤੁਸੀਂ ਸ਼ਾਂਤੀ ਚਾਹੁੰਦੇ ਹੋ ਤਾਂ ਇਹ 5 ਗੱਲਾਂ ਕਦੇ ਭੁੱਲ ਕੇ ਵੀ ਕਿਸੇ ਨੂੰ ਨਾ ਦੱਸ ਦੇਣਾ, ਨਹੀਂ ਤਾਂ ਤੁਹਾਡੇ ਘਰ ਦੀ ਸ਼ਾਂਤੀ ਭੰਗ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਤੇ ਖੁਸ਼ੀਆਂ ਦਾ ਵਾਸ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਕਸਰ ਹੀ ਤੁਸੀਂ ਇਸ ਗੱਲ ਨੂੰ ਸੁਣਿਆ ਹੋਵੇਗਾ ਕਿ ਹੌਲੀ ਬੋਲੋ, ਕੋਈ ਸੁਣ ਨਾ ਲਵੇ, ਤੇ ਕਿਤੇ ਤੁਹਾਡੇ ਮੂੰਹੋਂ ਵੀ ਜ਼ਰੂਰ ਇਹ ਗੱਲ ਨਿਕਲ ਗਈ ਹੋਵੇਗੀ। ਪਰ ਸੋਚਣ ਵਾਲੀ ਗੱਲ ਇਹ ਹੈ, ਇਹ ਵਾਕ ਕਦੋਂ ਸਾਡੇ ਮੂੰਹੋਂ ਨਿਕਲਦਾ ਹੈ ਤੇ ਕਦੋਂ-ਕਦੋਂ ਸਾਡੇ ਕੰਨਾਂ ਵਿੱਚ ਪੈ ਜਾਂਦਾ ਹੈ, ਕਿਉਂਕਿ ਇਹੋ ਜਿਹੇ ਘੱਟ ਹੀ ਗੁਪਤ ਰਾਜ ਸਾਡੀ ਜ਼ਿੰਦਗੀ ਵਿੱਚ ਹੁੰਦੇ ਹਨ ਜੋ ਅਸੀਂ ਚਾਹੁੰਦੇ ਹਾਂ ਕਿ ਦੂਸਰੇ ਨਾ ਸੁਣ ਲੈਣ। ਅਕਸਰ ਹੀ ਪਰਿਵਾਰ ਵਿੱਚ ਗੜਬੜ ਦਾ ਕਾਰਨ ਅਸੀਂ ਆਪ ਹੀ ਬਣ ਜਾਂਦੇ ਹਾਂ। ਅਸੀਂ ਇਸ ਗੱਲ ਨੂੰ ਵੇਖ ਸਕੀਏ ਭਾਵੇਂ ਨਾ ਵੇਖ ਸਕੀਏ, ਪਰ ਇਹ ਅਸਲ ਸੱਚਾਈ ਹੈ, ਕਿਉਂਕਿ ਜਾਣੇ ਅਣਜਾਣੇ ਵਿੱਚ ਅਸੀਂ ਖੁਦ ਉਹ ਗੱਲਾਂ ਦੂਜਿਆਂ ਨੂੰ ਦੱਸ ਦਿੰਦੇ ਹਾਂ ਜੋ ਸਾਨੂੰ ਕਦੇ ਨਹੀਂ ਦੱਸਣੀਆਂ ਚਾਹੀਦੀਆਂ, ਤੇ ਉਹੀ ਗੱਲਾਂ ਜੋ ਅਸੀਂ ਜਾਣੇ ਅਣਜਾਣੇ ਵਿੱਚ ਦੂਜਿਆਂ ਨੂੰ ਦੱਸ ਦਿੱਤੀਆਂ, ਉਹੀ ਗੱਲਾਂ ਫਿਰ ਸਾਡੇ ਦੁੱਖ ਦਾ ਕਾਰਨ ਬਣ ਜਾਂਦੀਆਂ ਹਨ, ਉਹੀ ਸਾਡੇ ਝਗੜਿਆਂ ਦਾ ਕਾਰਨ ਬਣ ਜਾਂਦੀਆਂ ਹਨ, ਤੇ ਫਿਰ ਬਾਅਦ ਵਿੱਚ ਸਾਨੂੰ ਪਛਤਾਵਾ ਹੁੰਦਾ ਹੈ ਕਿ ਮੈਨੂੰ ਇਹ ਗੱਲ ਕਿਸੇ ਦੂਸਰੇ ਨੂੰ ਨਹੀਂ ਸੀ ਦੱਸਣੀ ਚਾਹੀਦੀ, ਕਿਉਂਕਿ ਮੇਰਾ ਹੀ ਕਸੂਰ ਸੀ ਕਿ ਇਹ ਗੱਲ ਮੈਂ ਸਾਰਿਆਂ ਨੂੰ ਦੱਸ ਦਿੱਤੀ ਹੈ। ਅੱਜ ਦੀ ਇਸ ਸਾਖੀ ਰੂਪੀ ਕਹਾਣੀ ਅਸੀਂ ਜਿਹੜੀ ਤੁਹਾਨੂੰ ਸੁਣਾਉਣ ਵਾਲੇ ਹਾਂ ਜੀ, ਉਸ ਤੋਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਜਿਹੜੀਆਂ 5 ਗੱਲਾਂ ਹਨ ਕਦੇ ਭੁੱਲ ਕੇ ਵੀ ਕਿਸੇ ਨੂੰ ਨਹੀਂ ਦੱਸ ਦੇਣੀਆਂ ਚਾਹੀਦੀਆਂ। ਇਸ ਦੇ ਪਿੱਛੇ ਤੁਹਾਨੂੰ ਅਸੀਂ ਤਰਕ ਵੀ ਦੱਸਾਂਗੇ। ਇੱਕ ਨਗਰ ਦੇ ਵਿੱਚ ਪੂਰਨ ਨਾਮ ਦਾ ਨੌਜਵਾਨ ਰਹਿੰਦਾ ਸੀ। ਉਹ ਨੌਜਵਾਨ ਬੜਾ ਹੀ ਗਰੀਬ ਸੀ। ਉਸ ਦੇ ਕੋਲ ਕੋਈ ਵੀ ਪੈਸਾ ਨਹੀਂ ਸੀ ਕਿ ਉਹ ਦੋ ਵਕਤ ਦੀ ਰੋਟੀ ਵੀ ਉਸ ਕੋਲ ਬੜੀ ਮੁਸ਼ਕਿਲ ਦੇ ਨਾਲ ਜੁੜਦੀ ਸੀ। ਕਿਸੇ ਕੰਮਕਾਰ ਦੀ ਭਾਲ ਵਿੱਚ ਉਹ ਦਿਨ ਰਾਤ ਕੋਸ਼ਿਸ਼ ਕਰਦਾ ਰਹਿੰਦਾ ਸੀ। ਕੰਮ ਮੰਗਣ ਜਾਂਦਾ, ਉਸ ਨੂੰ ਕੋਈ ਵੀ ਕੰਮ ਨਾ ਮਿਲਦਾ। ਫਿਰ ਉਸਨੇ ਆਪਣੀ ਸਾਰੀ ਹੀ ਸਮੱਸਿਆ ਆਪਣੀ ਪਤਨੀ ਨੂੰ ਦੱਸ ਦਿੱਤੀ। ਉਸਨੇ ਆਪਣੀ ਪਤਨੀ ਨੂੰ ਕਿਹਾ, ਮੈਂ ਕਿੱਥੇ ਵੀ ਕੰਮ ਮੰਗਣ ਜਾਂਦਾ ਹਾਂ, ਹਰ ਕੋਈ ਮੈਨੂੰ ਇਹ ਕਹਿ ਕੇ ਕੰਮ ਤੇ ਨਹੀਂ ਰੱਖਦਾ ਕਿ ਸਾਡੇ ਕੋਲ ਕੰਮ ਦੀ ਕੋਈ ਲੋੜ ਨਹੀਂ ਹੈ। ਮੈਂ ਕੰਮ ਲੱਭਦਿਆਂ ਲੱਭਦਿਆਂ ਹੀ ਥੱਕ ਚੁੱਕਾ ਹਾਂ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਡਾ ਪੇਟ ਕਿਵੇਂ ਭਰਾਂਗਾ, ਤੁਹਾਨੂੰ ਕੀ ਖਵਾਵਾਂਗਾ, ਮੈਂ ਆਪਣੇ ਬੱਚਿਆਂ ਦੀ ਦੇਖਭਾਲ ਕਿਵੇਂ ਕਰਾਂਗਾ। ਇਹ ਚਿੰਤਾ ਮੈਨੂੰ ਦਿਨ ਰਾਤ ਪਰੇਸ਼ਾਨ ਕਰ ਰਹੀ ਹੈ। ਇਹ ਸੁਣ ਕੇ ਉਸਦੀ ਪਤਨੀ ਨੇ ਕੁਝ ਸੋਚਿਆ ਤੇ ਕਿਹਾ, ਤੁਸੀਂ ਕਿਸੇ ਵੀ ਬੰਦੇ ਕੋਲ ਸਿਰਫ ਇੱਕ ਵਾਰ ਹੀ ਕੰਮ ਮੰਗਣ ਜਾਂਦੇ ਹੋ।
ਜਦੋਂ ਉਹ ਬੰਦਾ ਤੁਹਾਨੂੰ ਕੰਮ ਨਹੀਂ ਦਿੰਦਾ, ਤੁਸੀਂ ਫਿਰ ਦੁਬਾਰਾ ਉਸ ਕੋਲ ਜਾਂਦੇ ਵੀ ਨਹੀਂ। ਜੇਕਰ ਤੁਸੀਂ ਉਹਨਾਂ ਤੋਂ ਕੰਮ ਲੈਣਾ ਹੈ ਤਾਂ ਤੁਹਾਨੂੰ ਉਹਨਾਂ ਦੇ ਨਾਲ ਹਮਦਰਦੀ ਜਤਾਉਣੀ ਪਵੇਗੀ, ਤੁਹਾਨੂੰ ਉਹਨਾਂ ਤੋਂ ਹਮਦਰਦੀ ਹਾਸਿਲ ਕਰਨੀ ਪਵੇਗੀ, ਆਪਣੀ ਗਰੀਬੀ ਦਿਖਾਉਣੀ ਪਵੇਗੀ, ਤਾਂ ਜੋ ਉਹ ਤੁਹਾਡੀ ਬੇਬਸੀ ਨੂੰ ਸਮਝ ਕੇ, ਤੁਹਾਡੀ ਮਜਬੂਰੀ ਨੂੰ ਸਮਝ ਕੇ ਤੁਹਾਨੂੰ ਨੌਕਰੀ ਤੇ ਰੱਖ ਲੈਣਗੇ। ਇਸ ਲਈ ਸ਼ਰਮਿੰਦੇ ਨਾ ਹੋਵੋ ਤੇ ਆਪਣੀ ਮਜਬੂਰੀ ਉਹਨਾਂ ਨੂੰ ਦੱਸੋ, ਆਪਣੀ ਗਰੀਬੀ ਉਹਨਾਂ ਨੂੰ ਦੱਸੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕੰਮ ਮਿਲ ਸਕਦਾ ਹੈ। ਇਹ ਗੱਲ ਪੂਰਨ ਦੇ ਮਨ ਵਿੱਚ ਬੈਠ ਗਈ ਤੇ ਅਗਲੇ ਹੀ ਦਿਨ ਉਹ ਉਸੇ ਸੇਠ ਦੇ ਕੋਲ ਕੰਮ ਮੰਗਣ ਦੇ ਲਈ ਚਲਿਆ ਗਿਆ, ਜਿੱਥੇ ਉਹ ਪਿਛਲੇ ਹੀ ਦਿਨੀਂ ਕੰਮ ਮੰਗਣ ਗਿਆ ਹੋਇਆ ਸੀ। ਪਰ ਇਸ ਵਾਰ ਉਸਨੇ ਹੱਥ ਜੋੜ ਕੇ ਸੇਠ ਨੂੰ ਕਿਹਾ ਕਿ ਮੈਂ ਬਹੁਤ ਗਰੀਬ ਹਾਂ, ਮੈਨੂੰ ਕੰਮ ਦੀ ਬੜੀ ਜ਼ਿਆਦਾ ਲੋੜ ਹੈ। ਉਹ ਜੋ ਵੀ ਕੰਮ ਉਸਨੂੰ ਦੇਣਗੇ ਉਹ ਸੰਤੁਸ਼ਟ ਹੋ ਕੇ ਕਰ ਲਵੇਗਾ। ਕਿਰਪਾ ਕਰਕੇ ਮੈਨੂੰ ਇੱਥੇ ਕੰਮ ਤੇ ਰੱਖ ਲਓ। ਉਸ ਦੀ ਇਹ ਹਾਲਤ ਵੇਖ ਕੇ ਉਸ ਸੇਠ ਨੇ ਪੂਰਨ ਨੂੰ ਆਪਣੇ ਕੋਲ ਕੰਮ ਤੇ ਰੱਖ ਲਿਆ। ਉਹ ਹਰ ਰੋਜ਼ ਉੱਥੇ ਕੰਮ ਕਰਨ ਦੇ ਲਈ ਜਾਣ ਲੱਗਿਆ। ਉਹ ਉੱਥੇ ਹਰ ਰੋਜ਼ ਖੁਸ਼ ਤਾਂ ਸੀ ਕਿ ਉਸ ਨੂੰ ਨੌਕਰੀ ਤਾਂ ਮਿਲੀ, ਪਰ ਉਸ ਨੂੰ ਹੋਰਾਂ ਲੋਕਾਂ ਦੇ ਨਾਲੋਂ ਘੱਟ ਤਨਖਾਹ ਮਿਲਦੀ ਸੀ, ਜਦ ਕਿ ਉਹੀ ਕੰਮ ਕਰਨ ਵਾਲੇ ਹੋਰਾਂ ਲੋਕਾਂ ਨੂੰ ਵੱਧ ਤਨਖਾਹ ਮਿਲਦੀ ਸੀ। ਜਦੋਂ ਉਸਨੇ ਇਸ ਬਾਰੇ ਆਪਣੇ ਸੇਠ ਨੂੰ ਕਿਹਾ ਤਾਂ ਸੇਠ ਨੇ ਅੱਗੋਂ ਕਿਹਾ, ਵੇਖ, ਤੈਨੂੰ ਕੰਮ ਦੀ ਲੋੜ ਸੀ, ਮੈਂ ਤੈਨੂੰ ਕੰਮ ਦੇ ਦਿੱਤਾ। ਮੇਰਾ ਧੰਨਵਾਦ ਕਰਨ ਦੀ ਬਜਾਏ ਮੇਰੇ ਕੋਲ ਤੂੰ ਸ਼ਿਕਾਇਤ ਕਰ ਰਿਹਾ ਹੈ। ਇਹ ਸੁਣ ਕੇ ਪੂਰਨ ਉੱਥੇ ਹੀ ਚੁੱਪ ਹੋ ਜਾਂਦਾ ਕਿ ਗੱਲ ਕਿਤੇ ਨਾ ਕਿਤੇ ਸੱਚ ਵੀ ਸੀ ਕਿ ਸੇਠ ਨੇ ਉਸ ਨੂੰ ਉਸ ਦੀ ਮਜਬੂਰੀ ਅਨੁਸਾਰ ਹੀ ਕੰਮ ਦਿੱਤਾ ਸੀ, ਉਸ ਨੂੰ ਆਪਣੀ ਮਰਜ਼ੀ ਅਨੁਸਾਰ ਤਨਖਾਹ ਦਿੰਦਾ ਸੀ। ਪਰ ਹੌਲੀ-ਹੌਲੀ ਉਸਨੇ ਇਹ ਗੱਲ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਨੂੰ ਦੱਸਣੀ ਸ਼ੁਰੂ ਕਰ ਦਿੱਤੀ। ਸਮਾਂ ਬੀਤਦਾ ਗਿਆ, ਆਪਣਾ ਕੰਮ ਕਰਦਾ ਰਿਹਾ, ਪਰ ਹੁਣ ਹਾਲਾਤ ਬਦਲਣੇ ਸ਼ੁਰੂ ਹੋ ਗਏ ਸਨ। ਸੇਠ ਹੁਣ ਪੂਰਨ ਤੋਂ ਦੂਜੇ ਕੰਮ ਨਾਲੋਂ ਵੱਧ ਕੰਮ ਲੈਂਦਾ ਸੀ। ਪੂਰਨ ਇਸ ਗੱਲ ਤੋਂ ਬੜਾ ਪਰੇਸ਼ਾਨ ਹੋ ਗਿਆ ਸੀ। ਇਹ ਦੂਜਿਆਂ ਨਾਲੋਂ ਮਿਹਨਤ ਮੇਰੇ ਕੋਲੋਂ ਜ਼ਿਆਦਾ ਕਰਵਾ ਰਿਹਾ ਹੈ, ਪਰ ਤਨਖਾਹ ਉਹਨਾਂ ਨਾਲੋਂ ਘੱਟ ਦਿੰਦਾ ਹੈ। ਇਸ ਦੇ ਨਾਲ ਉਸ ਦੇ ਆਤਮ ਸਨਮਾਨ ਨੂੰ ਬੜੀ ਹੀ ਡੂੰਘੀ ਸੱਟ ਵੱਜੀ। ਆਪਣੇ ਕੰਮ ਤੋਂ ਦੂਰ ਹੋਣ ਲੱਗਾ ਤੇ ਉਸ ਦਾ ਮਨ ਜਿਹੜਾ ਸੀ ਕੰਮ ਵਿੱਚ ਨਹੀਂ ਸੀ ਲੱਗਦਾ। ਇਹ ਗੱਲ ਸਾਧ ਸੰਗਤ ਜੀ ਜ਼ਾਹਿਰ ਹੀ ਹੁੰਦੀ ਹੈ ਕਿ ਇਹੋ ਜਿਹੇ ਕੰਮ ਵਿੱਚ ਕਿਸ ਦਾ ਦਿਲ ਲੱਗੇਗਾ ਜਿੱਥੇ ਉਸ ਨੂੰ ਆਪਣੇ ਆਤਮ ਸਨਮਾਨ ਨਾਲ ਸਮਝੌਤਾ ਕਰਨਾ ਪੈ ਜਾਵੇ। ਇਸ ਕਰਕੇ ਜਲਦੀ ਹੀ ਉਸਨੇ ਇਹ ਕੰਮ ਛੱਡ ਦਿੱਤਾ ਤੇ ਘਰ ਆ ਕੇ ਫਿਰ ਤੋਂ ਖਾਲੀ ਬੈਠ ਗਿਆ। ਹੁਣ ਉਸ ਕੋਲ ਘਰ ਦਾ ਖਰਚਾ ਚਲਾਉਣ ਲਈ ਕੋਈ ਪੈਸਾ ਨਹੀਂ ਸੀ।
ਇਸ ਲਈ ਉਸਨੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਦੇ ਕੋਲੋਂ ਮਦਦ ਮੰਗਣੀ ਸ਼ੁਰੂ ਕਰ ਦਿੱਤੀ। ਪਰ ਉਸਦੇ ਦੋਸਤ ਉਸਦੇ ਸਾਹਮਣੇ ਉਸਨੂੰ ਦਇਆ ਦਾ ਪਾਤਰ ਬਹੁਤ ਸਮਝਦੇ ਸਨ, ਉਸਨੂੰ ਦਿਲਾਸਾ ਵੀ ਦਿੰਦੇ ਸਨ, ਪਰ ਉਹਦੀ ਪਿੱਠ ਪਿੱਛੇ ਉਸਦਾ ਮਜ਼ਾਕ ਉਡਾਉਂਦੇ ਸੀ। ਉਹ ਕਹਿੰਦੇ ਸੀ ਕਿ ਕਿੰਨਾ ਮੂਰਖ ਬੰਦਾ ਹੈ, ਸੇਠ ਨੇ ਇਸ ਨੂੰ ਕੰਮ ਤੇ ਰੱਖਿਆ ਸੀ, ਪੈਸੇ ਵੀ ਭਾਵੇਂ ਘੱਟ ਦਿੰਦਾ ਸੀ, ਪਰ ਇਸ ਨੂੰ ਪੈਸੇ ਅਸੀਂ ਜੇਕਰ ਦੇ ਦੇਵਾਂਗੇ ਤਾਂ ਇਹ ਸਾਡੇ ਪੈਸੇ ਤਾਂ ਵਾਪਸ ਨਹੀਂ ਕਰ ਸਕੇਗਾ, ਇਸ ਦੇ ਤਾਂ ਹਾਲਾਤ ਬਹੁਤ ਮਾੜੇ ਹਨ। ਇਸ ਕਾਰਨ ਪੂਰਨ ਦੀ ਹਾਲਾਤ ਹੁਣ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ ਸਨ। ਹੁਣ ਉਹ ਦਿਨ ਰਾਤ ਤਣਾਅ ਵਿੱਚ ਰਹਿਣ ਲੱਗਾ। ਉਹੀ ਦੋਸਤ, ਉਹੀ ਰਿਸ਼ਤੇਦਾਰ ਜੋ ਉਹਦੇ ਆਪਣੇ ਹੋਣ ਦਾ ਦਿਖਾਵਾ ਕਰਦੇ ਸੀ, ਉਸ ਨੂੰ ਦਇਆ ਦਾ ਪਾਤਰ ਸਮਝਦੇ ਸੀ, ਉਹਨਾਂ ਨੂੰ ਉਸਦੇ ਉੱਪਰ ਤਰਸ ਆ ਰਿਹਾ ਸੀ। ਹਰ ਕੋਈ ਆ ਕੇ ਉਸ ਨੂੰ ਗਿਆਨ ਤਾਂ ਬੜਾ ਜ਼ਿਆਦਾ ਦੇ ਦਿੰਦਾ ਸੀ, ਪਰ ਕੋਈ ਮਦਦ ਨਹੀਂ ਸੀ ਕਰ ਰਿਹਾ। ਤੇ ਅਕਸਰ ਜ਼ਿੰਦਗੀ ਵਿੱਚ ਅਜਿਹਾ ਹੀ ਹੁੰਦਾ ਹੈ ਸਾਧ ਸੰਗਤ ਜੀ ਕਿ ਗਿਆਨ ਦੇਣ ਵਾਲੇ ਤਾਂ ਤੁਹਾਨੂੰ ਬਥੇਰੇ ਮਿਲ ਜਾਣਗੇ, ਪਰ ਮਦਦ ਕਰਨ ਵਾਲੇ ਬੜੇ ਘੱਟ ਲੋਕ ਹੁੰਦੇ ਹਨ, ਜੋ ਉਂਗਲ ਫੜ ਕੇ, ਹੱਥ ਫੜ ਕੇ ਸਾਨੂੰ ਅੱਗੇ ਲੈ ਕੇ ਜਾਣਾ ਪਸੰਦ ਕਰਦੇ ਹਨ। ਹੁਣ ਉਸਦੇ ਇਸ ਤਣਾਅ ਦੇ ਵਿੱਚੋਂ ਬਾਹਰ ਨਿਕਲਣ ਦਾ ਕੋਈ ਵੀ ਰਸਤਾ ਨਜ਼ਰ ਨਹੀਂ ਸੀ ਆ ਰਿਹਾ। ਇਸ ਲਈ ਇੱਕ ਦਿਨ ਪੂਰਨ ਉਸ ਫਕੀਰ ਦੇ ਕੋਲ ਪਹੁੰਚ ਜਾਂਦਾ ਹੈ। ਉੱਥੇ ਪਹੁੰਚ ਕੇ ਉਸਦੇ ਪੈਰੀਂ ਪੈ ਜਾਂਦਾ ਹੈ ਤੇ ਰੋਣ ਲੱਗ ਜਾਂਦਾ ਹੈ। ਉਹ ਰੋਂਦੇ ਹੋਏ ਉਸ ਫਕੀਰ ਨੂੰ ਆਪਣੀ ਸਾਰੀ ਹੀ ਸਥਿਤੀ ਦੱਸਦਾ ਹੈ ਕਿ ਕਿਵੇਂ ਉਸਦੇ ਸੇਠ ਨੇ ਉਸਦਾ ਫਾਇਦਾ ਉਠਾਇਆ, ਉਸਦੇ ਰਿਸ਼ਤੇਦਾਰਾਂ ਨੇ ਉਸ ਨਾਲ ਕਿਵੇਂ ਪੇਸ਼ ਕੀਤੀ। ਇਹ ਸਭ ਕੁਝ ਸੁਣਨ ਤੋਂ ਬਾਅਦ ਫਕੀਰ ਨੇ ਉਸ ਨੂੰ ਸ਼ਾਂਤ ਕੀਤਾ ਤੇ ਕਿਹਾ, ਬੱਚਾ, ਇਹ ਸਾਰੀਆਂ ਸਮੱਸਿਆਵਾਂ ਤੁਹਾਡੀ ਹੀ ਮੂਰਖਤਾ ਦੇ ਕਾਰਨ ਪੈਦਾ ਹੋਈਆਂ ਹਨ। ਜੇਕਰ ਤੁਹਾਡੇ ਅੰਦਰ ਦਿਮਾਗ ਹੁੰਦਾ ਤਾਂ ਇਹਨਾਂ ਵਿੱਚੋਂ ਕੋਈ ਵੀ ਸਮੱਸਿਆ ਤੁਹਾਡੇ ਮਨ ਤੇ ਉਦਾਸ ਨਹੀਂ ਸੀ ਕਰ ਸਕਦੀ, ਪਰ ਆਪਣੀ ਹੀ ਮੂਰਖਤਾ ਦੇ ਕਾਰਨ ਤੁਸੀਂ ਆਪ ਹੀ ਆਪਣੇ ਰਾਹ ਵਿੱਚ ਕੰਡੇ ਵਿਛਾ ਦਿੰਦੇ ਹੋ। ਅੱਜ ਮੈਂ ਤੁਹਾਨੂੰ 5 ਅਜਿਹੀਆਂ ਗੱਲਾਂ ਦੱਸਣ ਵਾਲਾ ਹਾਂ ਜੋ ਗਲਤੀ ਨਾਲ ਵੀ ਤੁਸੀਂ ਕਦੇ ਕਿਸੇ ਨੂੰ ਨਹੀਂ ਦੱਸਣੀਆਂ, ਤੇ ਇਹਨਾਂ ਗੱਲਾਂ ਨੂੰ ਅਪਣਾ ਕੇ ਤੁਸੀਂ ਬਾਹਰੋਂ ਮਿਲਣ ਵਾਲੇ ਦੁੱਖਾਂ ਨੂੰ ਦੂਰ ਕਰ ਸਕਦੇ ਹੋ, ਜਿਹੜੇ ਕਿ ਬੇਵਜ੍ਹਾ ਹੀ ਦੁਨੀਆ ਦੇ ਕਾਰਨ ਤੁਹਾਡੇ ਅੰਦਰ ਵੱਧਦੇ ਜਾ ਰਹੇ ਹਨ। ਪਹਿਲੀ ਗੱਲ ਜੋ ਕਦੇ ਵੀ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਜੀ ਤੁਹਾਡੀ ਬੇਬਸੀ ਤੇ ਤੁਹਾਡੀ ਮਜਬੂਰੀ। ਕਦੇ ਵੀ ਮਜਬੂਰੀ ਦਾ ਦਿਖਾਵਾ ਕਰਕੇ ਦੂਜਿਆਂ ਦੇ ਸਾਹਮਣੇ ਦਇਆ ਦੇ ਪਾਤਰ ਨਹੀਂ ਬਣਨਾ ਚਾਹੀਦਾ। ਉਹਨਾਂ ਤੋਂ ਮਦਦ ਲੈਣ ਦੀ ਗਲਤੀ ਕਦੇ ਨਹੀਂ ਕਰਨੀ ਚਾਹੀਦੀ। ਹੋ ਸਕਦਾ ਹੈ ਕਿ ਅੱਜ ਉਹ ਤੁਹਾਡੀ ਬੇਬਸੀ ਨੂੰ ਵੇਖ ਕੇ ਤੁਹਾਡੀ ਮਦਦ ਕਰ ਵੀ ਦੇਣ, ਪਰ ਕੱਲ੍ਹ ਉਹ ਤੁਹਾਡਾ ਫਾਇਦਾ ਉਠਾਉਣ ਤੋਂ ਵੀ ਨਹੀਂ ਖੁੰਝਣਗੇ।
ਤੇ ਜੇਕਰ ਫਾਇਦਾ ਨਾ ਵੀ ਉਠਾਇਆ ਤਾਂ ਉਹ ਦੂਜਿਆਂ ਦੇ ਸਾਹਮਣੇ ਤੁਹਾਡਾ ਮਜ਼ਾਕ ਉਡਾਉਣ ਤੋਂ ਪਿੱਛੇ ਨਹੀਂ ਹਟਣਗੇ। ਇਸ ਲਈ ਕਦੇ ਵੀ ਆਪਣੀ ਮਜਬੂਰੀ ਦਾ ਦਿਖਾਵਾ ਨਾ ਕਰੋ। ਜੇਕਰ ਘਰ ਵਿੱਚ ਦੋ ਰੋਟੀਆਂ ਵੀ ਹੋਣ, ਸੁੱਕੀਆਂ ਵੀ ਹੋਣ ਤਾਂ ਖਾ ਕੇ ਸੌਂ ਜਾਓ, ਪਰ ਬਾਕੀਆਂ ਨੂੰ ਇਸ ਗੱਲ ਦੀ ਭਿਣਕ ਨਹੀਂ ਲੱਗਣੀ ਚਾਹੀਦੀ ਕਿ ਤੁਸੀਂ ਇਹ ਸੋਚੋ ਕਿ ਬੰਦੇ ਦੀ ਮਜਬੂਰੀ ਦੱਸਣ ਦਾ ਮਕਸਦ ਕੀ ਹੁੰਦਾ ਹੈ, ਕਿ ਉਹ ਦੂਜਿਆਂ ਤੋਂ ਹਮਦਰਦੀ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਤੋਂ ਕੋਈ ਆਰਥਿਕ ਮਦਦ ਚਾਹੁੰਦਾ ਹੈ। ਪਰ ਜੇਕਰ ਤੁਸੀਂ ਦੋਵਾਂ ਸਥਿਤੀਆਂ ਨੂੰ ਵੇਖੋ ਤਾਂ ਦੂਜਾ ਵਿਅਕਤੀ ਤੁਹਾਡਾ ਫਾਇਦਾ ਉਠਾਉਣ ਤੋਂ ਨਹੀਂ ਖੁੰਝੇਗਾ, ਤੇ ਜੇਕਰ ਉਹ ਫਾਇਦਾ ਨਾ ਵੀ ਉਠਾਵੇਗਾ ਤਾਂ ਚਾਰ ਲੋਕਾਂ ਦੇ ਵਿੱਚ ਤੁਹਾਡਾ ਮਜ਼ਾਕ ਜ਼ਰੂਰ ਬਣਾ ਦੇਵੇਗਾ। ਇਸ ਲਈ ਆਪਣੀ ਮਜਬੂਰੀ ਦੇ ਬਾਰੇ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਦੂਜੀ ਗੱਲ ਕਿ ਜੋ ਕਦੇ ਵੀ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ ਕਿ ਤੁਹਾਡੇ ਅਤੀਤ ਦੀਆਂ ਗਲਤੀਆਂ ਅਤੇ ਤੁਹਾਡੇ ਭਵਿੱਖ ਦੀਆਂ ਰਣਨੀਤੀਆਂ। ਹੁਣ ਸੋਚੋ ਕਿ ਜੇ ਤੁਸੀਂ ਆਪਣੇ ਅਤੀਤ ਦੀਆਂ ਗਲਤੀਆਂ ਕਿਸੇ ਹੋਰ ਨੂੰ ਦੱਸ ਦਿੰਦੇ ਹੋ ਤਾਂ ਉਸ ਦਾ ਕੀ ਅਸਰ ਹੋਵੇਗਾ। ਕਿਸ ਤਰ੍ਹਾਂ ਕਰਨ ਨਾਲ ਉਹ ਤੁਹਾਡੀਆਂ ਗਲਤੀਆਂ ਸੁਧਾਰੀਆਂ ਤਾਂ ਜਾ ਨਹੀਂ ਸਕਦੀਆਂ, ਜ਼ਾਹਿਰ ਜਿਹੀ ਗੱਲ ਹੈ, ਪਰ ਫਿਰ ਉਹ ਜੇਕਰ ਕਿਸੇ ਨੂੰ ਤੁਸੀਂ ਦੱਸ ਦਿੰਦੇ ਹੋ ਤਾਂ ਆਪਣੇ ਹਨੇਰੇ ਪੱਖ ਨੂੰ ਤੁਸੀਂ ਦੁਨੀਆ ਦੇ ਸਾਹਮਣੇ ਆਪ ਹੀ ਪ੍ਰਗਟ ਕਰ ਦਿੰਦੇ ਹੋ, ਆਪ ਹੀ ਆਪਣੀਆਂ ਗਲਤੀਆਂ ਨੂੰ ਦੂਜਿਆਂ ਨੂੰ ਦੱਸਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਆਦਮੀ ਦੀਆਂ ਨਜ਼ਰਾਂ ਵਿੱਚ ਤੁਹਾਡਾ ਇੱਕ ਮਾੜਾ ਚਰਿੱਤਰ ਬਣ ਜਾਵੇਗਾ ਤੇ ਉਹ ਭਵਿੱਖ ਵਿੱਚ ਵੀ ਹਮੇਸ਼ਾ ਤੁਹਾਨੂੰ ਉਸੇ ਹੀ ਨਜ਼ਰੀਏ ਨਾਲ ਵੇਖੇਗਾ। ਇਸ ਲਈ ਕਿਸੇ ਵੀ ਆਦਮੀ ਦੀ ਨਜ਼ਰ ਵਿੱਚ ਆਪਣੇ ਕਿਰਦਾਰ ਨੂੰ ਮਾੜਾ ਨਾ ਬਣਨ ਦਿਓ। ਇਹ ਸੋਚੋ ਕਿ ਤੁਸੀਂ ਆਪਣੇ ਭਵਿੱਖ ਵਿੱਚ ਰਣਨੀਤੀਆਂ ਦੂਜਿਆਂ ਦੇ ਸਾਹਮਣੇ ਵਿਅਰਥ ਹੀ ਦੱਸ ਦਿੰਦੇ ਹੋ। ਜਿਹੜੇ ਲੋਕ ਤੁਹਾਡੇ ਕੰਮ ਦਾ ਹਿੱਸਾ ਨਹੀਂ ਹਨ, ਉਹਨਾਂ ਦੇ ਸਾਹਮਣੇ ਆਪਣੇ ਭਵਿੱਖ ਦੇ ਬਾਰੇ ਸ਼ੇਖੀ ਮਾਰਨ ਦੀ ਕੋਈ ਲੋੜ ਨਹੀਂ ਹੁੰਦੀ। ਉਹ ਲੋਕ ਤੁਹਾਡੀ ਮਦਦ ਤਾਂ ਕਰਨਗੇ, ਸਗੋਂ ਤੁਹਾਡੇ ਭਵਿੱਖ ਦੀਆਂ ਰਣਨੀਤੀਆਂ ਵਿੱਚ ਅੜਿੱਕਾ ਵੀ ਬਣ ਸਕਦੇ ਹਨ। ਤੇ ਆਪਣੇ ਵਿਵੇਕ ਦੀ ਵਰਤੋਂ, ਭਾਵ ਕਿ ਆਪਣੇ ਦਿਮਾਗ ਦੀ ਵਰਤੋਂ ਖੁਦ ਕਰੋ ਤੇ ਸੋਚੋ ਕਿ ਤੁਹਾਡੇ ਨਾਲ ਵੀ ਅਜਿਹਾ ਹੋਇਆ ਹੈ ਤੇ ਕਦੇ ਨਾ ਕਦੇ ਤੁਸੀਂ ਆਪਣੇ ਭਵਿੱਖ ਦੀ ਰਣਨੀਤੀ ਕਿਸੇ ਨੂੰ ਦੱਸ ਦਿੱਤੀ ਹੋਵੇ ਤੇ ਉਹ ਕਾਮਯਾਬ ਵੀ ਤੁਹਾਡੀ ਗੱਲ ਜਿਹੜੀ ਹੈ ਜਾਂ ਖੁਆਹਿਸ਼ ਪੂਰੀ ਨਾ ਹੋਈ ਹੋਵੇ। ਜ਼ਰਾ ਗੌਰ ਨਾਲ ਸੋਚਣਾ। ਤੀਜੀ ਗੱਲ ਜੋ ਕਿਸੇ ਨੂੰ ਕਦੇ ਵੀ ਨਹੀਂ ਦੱਸਣੀ ਚਾਹੀਦੀ, ਉਹ ਆਪਣੇ ਘਰ ਦੀਆਂ ਗੱਲਾਂ। ਅਸੀਂ ਆਪਣੇ ਘਰ ਦੇ ਅੰਦਰ ਆਪਣੇ ਮਾਤਾ-ਪਿਤਾ ਨਾਲ, ਆਪਣੀ ਪਤਨੀ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਜੋ ਵੀ ਗੱਲਬਾਤ ਕਰਦੇ ਹਾਂ, ਉਹ ਗੱਲਾਂ ਪਰਿਵਾਰ ਤੱਕ ਹੀ ਸੀਮਤ ਹੋਣੀਆਂ ਚਾਹੀਦੀਆਂ ਹਨ। ਤੇ ਜਦੋਂ ਤੁਸੀਂ ਇਹਨਾਂ ਗੱਲਾਂ ਦਾ ਦੂਜਿਆਂ ਦੇ ਸਾਹਮਣੇ ਢਿੰਡੋਰਾ ਪਿੱਟਦੇ ਹੋ ਤਾਂ ਦੂਜਿਆਂ ਨੂੰ ਤੁਹਾਡੇ ਘਰ ਵਿੱਚ ਦਖਲ ਅੰਦਾਜ਼ੀ ਕਰਨ ਦਾ ਮੌਕਾ ਮਿਲ ਜਾਂਦਾ ਹੈ। ਉਹ ਫਿਰ ਇਸ ਦਾ ਫਾਇਦਾ ਉਠਾਉਣ ਤੋਂ ਕਦੇ ਵੀ ਨਹੀਂ ਖੁੰਝਦੇ।
ਉਹ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਤੁਹਾਡੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਦਿੰਦੇ ਹਨ। ਅਕਸਰ ਇੱਦਾਂ ਹੀ ਹੁੰਦਾ ਹੈ। ਸਮਾਜ ਵਿੱਚ ਵੇਖਦੇ ਹਾਂ ਕਿ ਅਸੀਂ ਆਪਣੇ ਘਰ ਦੇ ਝਗੜਿਆਂ ਨੂੰ ਘੱਟ ਕਰਨ ਦੇ ਲਈ ਅਸੀਂ ਉਹ ਝਗੜੇ ਆਪਣੇ ਗੁਆਂਢੀਆਂ ਨੂੰ ਦੱਸ ਕੇ ਹੋਰ ਵਧਾ ਲੈਂਦੇ ਹਾਂ, ਪਰ ਇਸ ਨਾਲ ਤੁਹਾਨੂੰ ਸਹਾਇਤਾ ਕਦੇ ਵੀ ਨਹੀਂ ਮਿਲਦੀ, ਸਗੋਂ ਤੁਹਾਡੇ ਘਰ ਵਿੱਚ ਲੜਾਈ ਝਗੜੇ ਹੋਰ ਵੱਧ ਜਾਂਦੇ ਹਨ। ਜੇਕਰ ਤੁਸੀਂ ਆਪਣੇ ਮਾਤਾ-ਪਿਤਾ ਦੀਆਂ ਗੱਲਾਂ ਬਾਰੇ ਦੂਜਿਆਂ ਨੂੰ ਦੱਸੋਗੇ ਤਾਂ ਤੁਹਾਡੇ ਮਾਤਾ-ਪਿਤਾ ਜੀ ਜ਼ਰੂਰ ਬੁਰਾ ਮਨਾ ਸਕਦੇ ਹਨ ਕਿ ਸਾਡਾ ਪੁੱਤਰ ਇਹ ਗੱਲਾਂ ਸਾਨੂੰ ਬਿਨਾਂ ਦੱਸੇ ਲੋਕਾਂ ਨੂੰ ਦੱਸਦਾ ਫਿਰ ਰਿਹਾ ਹੈ। ਫਿਰ ਝਗੜਾ ਤੁਹਾਡੇ ਘਰ ਵਿੱਚ ਹਮੇਸ਼ਾ ਲਈ ਪੈਦਾ ਹੋ ਜਾਵੇਗਾ। ਚੌਥੀ ਗੱਲ ਜੋ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਕਦੇ ਵੀ ਜਿਹੜੀ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ। ਸੁਣਨ ਵਿੱਚ ਤੁਹਾਨੂੰ ਥੋੜ੍ਹੀ ਅਜੀਬ ਲੱਗ ਸਕਦੀ ਹੈ, ਪਰ ਅਸੀਂ ਤੁਹਾਨੂੰ ਇੱਕ ਤਰਕ ਰਾਹੀਂ ਸੱਚ ਦੱਸ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਆਪਣੀ ਆਮਦਨ ਬਾਰੇ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਹੁਣ ਆਪਣੀ ਆਮਦਨ ਦਾ ਖੁਲਾਸਾ ਨਾ ਕਰਨ ਪਿੱਛੇ ਕੀ ਕਾਰਨ ਹੋ ਸਕਦਾ ਹੈ? ਜੇਕਰ ਤੁਸੀਂ ਆਪਣੀ ਆਮਦਨ ਦੇ ਬਾਰੇ ਆਪਣੇ ਦੋਸਤਾਂ ਨੂੰ ਦੱਸ ਦਿਓਗੇ ਤਾਂ ਜਦੋਂ ਤੁਹਾਡੇ ਦੋਸਤਾਂ ਨੂੰ ਲੋੜ ਪਵੇਗੀ ਤਾਂ ਉਹ ਸਿਰਫ ਤੁਹਾਨੂੰ ਹੀ ਯਾਦ ਕਰਨਗੇ, ਕਿਉਂਕਿ ਉਹ ਜਾਣਦੇ ਹਨ ਕਿ ਜੇਕਰ ਤੁਹਾਡੀ ਆਮਦਨ ਜ਼ਿਆਦਾ ਚੰਗੀ ਹੈ ਤਾਂ ਤੁਸੀਂ ਉਹਨਾਂ ਦੀ ਮਦਦ ਜ਼ਰੂਰ ਕਰ ਸਕਦੇ ਹੋ। ਇਸ ਲਈ ਹੋਰ ਲੋਕ ਵੀ ਤੁਹਾਡੇ ਤੋਂ ਮਦਦ ਲੈਣ ਲਈ ਅੱਗੇ ਆ ਜਾਣਗੇ ਕਿ ਇਸ ਆਦਮੀ ਦੇ ਕੋਲ ਪੈਸਾ ਹੈ ਤੇ ਮੇਰੀ ਮਦਦ ਕਰ ਸਕਦਾ ਹੈ। ਇਸ ਲਈ ਤੁਹਾਡੀ ਆਮਦਨ ਤੁਹਾਡੇ ਦੋਸਤਾਂ ਵਿਚਕਾਰ ਝਗੜੇ ਦਾ ਕਾਰਨ ਵੀ ਬਣ ਸਕਦੀ ਹੈ। ਆਮਦਨ ਘੱਟ ਹੋਵੇਗੀ ਤਾਂ ਲੋਕ ਮਜ਼ਾਕ ਉਡਾਉਣਗੇ, ਜੇਕਰ ਜ਼ਿਆਦਾ ਹੋਵੇਗੀ ਤਾਂ ਮਦਦ ਮੰਗਣ ਤੋਂ ਗੁਰੇਜ਼ ਨਹੀਂ ਕਰਨਗੇ। ਇਸ ਲਈ ਤੁਹਾਨੂੰ ਦੱਸ ਰਹੇ ਹਾਂ ਜੀ, ਇਸ ਗੱਲ ਨੂੰ ਗੰਢ ਬੰਨ੍ਹ ਕੇ ਰੱਖ ਲਓ ਕਿ ਕਦੇ ਵੀ ਕਿਸੇ ਨੂੰ ਜਿਹੜੀ ਨਹੀਂ ਦੱਸਣੀ। ਕਦੇ ਵੀ ਆਪਣੀਆਂ ਕਮਜ਼ੋਰੀਆਂ ਤੇ ਖੂਬੀਆਂ ਕਿਸੇ ਨੂੰ ਨਹੀਂ ਦੱਸਣੀਆਂ ਚਾਹੀਦੀਆਂ ਕਿ ਉਸ ਦੀ ਤਾਕਤ ਕੀ ਹੈ। ਜੇਕਰ ਤੁਸੀਂ ਆਪਣੀ ਕਮਜ਼ੋਰੀ ਤੇ ਤਾਕਤ ਨੂੰ ਜਾਣਦੇ ਹੋ ਤੇ ਬਹੁਤ ਹੀ ਬੁੱਧੀਮਾਨ ਹੋ। ਦੂਜੀ ਗੱਲ ਇਹ ਕਿ ਤੁਹਾਨੂੰ ਇਹ ਗੱਲਾਂ ਕਦੇ ਵੀ ਕਿਸੇ ਨਾਲ ਸਾਂਝੀਆਂ ਕਰਨ ਦੀ ਲੋੜ ਨਹੀਂ ਹੈ। ਜੇਕਰ ਦੂਜਿਆਂ ਨੂੰ ਤੁਹਾਡੀਆਂ ਕਮਜ਼ੋਰੀਆਂ ਦਾ ਪਤਾ ਲੱਗ ਜਾਵੇਗਾ ਤਾਂ ਉਹ ਤੁਹਾਡੀਆਂ ਕਮਜ਼ੋਰੀਆਂ ਦਾ ਫਾਇਦਾ ਉਠਾਉਣਗੇ। ਜੇਕਰ ਤੁਹਾਡੀ ਤਾਕਤ ਦਾ ਪਤਾ ਲੱਗ ਜਾਵੇਗਾ ਤਾਂ ਉਹੀ ਤਾਕਤ ਫਿਰ ਤੁਹਾਡੀ ਕਮਜ਼ੋਰੀ ਬਣ ਜਾਵੇਗੀ, ਕਿਉਂਕਿ ਉਹ ਤਾਕਤ ਦੂਜੇ ਆਦਮੀ ਆਪਣੀ ਜ਼ਿੰਦਗੀ ਦੇ ਵਿੱਚ ਉਸ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਣਗੇ। ਜੇਕਰ ਸਾਧ ਸੰਗਤ ਜੀ ਤੁਹਾਨੂੰ ਅੱਜ ਦੀਆਂ ਦੱਸੀਆਂ ਹੋਈਆਂ ਗੱਲਾਂ ਵਧੀਆ ਲੱਗ ਰਹੀਆਂ ਹਨ ਤਾਂ ਇਸ ਬਾਰੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਤਾਕਤ ਤੇ ਕਮਜ਼ੋਰੀ ਕਿਸੇ ਨੂੰ ਦੱਸਦੇ ਹੋ ਤੇ ਹੋ ਸਕਦਾ ਹੈ ਕਿ ਜਿਹੜਾ ਤੁਹਾਡਾ ਅੱਜ ਦੋਸਤ ਹੈ ਕੱਲ੍ਹ ਤੁਹਾਡਾ ਦੁਸ਼ਮਣ ਬਣ ਚੁੱਕਾ ਹੋਵੇ। ਉਹ ਤੁਹਾਡੇ ਦੁਸ਼ਮਣ ਦੇ ਨਾਲ ਮਿਲ ਕੇ ਤੁਹਾਨੂੰ ਹਰਾ ਸਕਦਾ ਹੋਵੇ, ਤੁਹਾਨੂੰ ਧੋਖਾ ਦੇ ਸਕਦਾ ਹੋਵੇ।
ਅਗਲੀ ਤੇ ਅਖੀਰੀ ਗੱਲ ਜੋ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ, ਜਦੋਂ ਵੀ ਤੁਸੀਂ ਦਾਨ ਕਰਦੇ ਹੋ ਤਾਂ ਦਾਨ ਕਰਨ ਦਾ ਢਿੰਡੋਰਾ ਨਹੀਂ ਪਿੱਟਣਾ ਚਾਹੀਦਾ। ਅਸਲ ਵਿੱਚ ਤੁਸੀਂ ਇਹ ਕਹਿ ਰਹੇ ਹੁੰਦੇ ਹੋ ਕਿ ਮੈਂ ਬੜਾ ਵੱਡਾ ਦਾਨੀ ਹਾਂ। ਵਿਅਕਤੀਆਂ ਦੇ ਨਾਲ ਅਕਸਰ ਹੀ ਇਹ ਗੱਲ ਕਰਦਿਆਂ ਕਰਦਿਆਂ ਤੁਹਾਡੇ ਮਨ ਵਿੱਚ ਹੰਕਾਰ ਪੈਦਾ ਹੋ ਜਾਂਦਾ ਹੈ। ਇਸ ਲਈ ਦਾਨ ਹਮੇਸ਼ਾ ਗੁਪਤ ਰੂਪ ਵਿੱਚ ਹੀ ਕੀਤਾ ਜਾਵੇ ਤਾਂ ਵਧੀਆ ਹੋਵੇਗਾ, ਓਨਾ ਹੀ ਫਲਦਾਇਕ ਹੋਵੇਗਾ। ਸਿਆਣੇ ਕਹਿੰਦੇ ਹਨ ਕਿ ਖੱਬਾ ਹੱਥ ਜੇਕਰ ਦਾਨ ਕਰ ਰਿਹਾ ਹੋਵੇ ਤਾਂ ਸੱਜੇ ਹੱਥ ਨੂੰ ਵੀ ਪਤਾ ਨਹੀਂ ਲੱਗਣਾ ਚਾਹੀਦਾ ਕਿ ਕੀ ਦਾਨ ਕਰ ਦਿੱਤਾ ਹੈ। ਫਕੀਰ ਨੇ ਪੂਰਨ ਨੂੰ ਦੱਸਿਆ ਕਿ ਇਹਨਾਂ ਗੱਲਾਂ ਵਿੱਚ ਦੁਨੀਆ ਦੇ ਸਾਰੇ ਹੀ ਸਿਧਾਂਤ ਛੁਪੇ ਹੋਏ ਹਨ। ਇਹ ਗੱਲਾਂ ਦਾ ਪਾਲਣ ਕਰਨ ਨਾਲ ਘਰ ਵਿੱਚ ਖੁਸ਼ਹਾਲੀ ਤੇ ਸ਼ਾਂਤੀ ਆ ਸਕਦੀ ਹੈ। ਘਰ ਦੇ ਝਗੜੇ ਹਮੇਸ਼ਾ ਲਈ ਦੂਰ ਹੋ ਸਕਦੇ ਹਨ। ਸੋ ਇਹਨਾਂ ਗੱਲਾਂ ਨੂੰ ਤੁਸੀਂ ਆਪਣੇ ਦਿਮਾਗ ਦੇ ਨਾਲ ਸੋਚ ਵਿਚਾਰ ਕਰ ਲੈਣਾ ਜੀ। ਅਸੀਂ ਤੁਹਾਨੂੰ ਜਿਹੜੀਆਂ ਦੱਸ ਰਹੇ ਹਾਂ, ਇਹ ਗੱਲ ਤੁਹਾਨੂੰ ਵੀ ਬਹੁਤ ਜ਼ਿਆਦਾ ਆਪਣੀ ਜ਼ਿੰਦਗੀ ਵਿੱਚ ਡੂੰਘਾਈ ਦੇ ਨਾਲ ਜ਼ਰੂਰ ਕਦੇ ਨਾ ਕਦੇ ਜ਼ਿੰਦਗੀ ਵਿੱਚ ਕੰਮ ਆਉਣ ਵਾਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।